ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਟੌਪ ਬਰੀਡ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਸੇ?
ਹਾਂ ਬਾਈ ਬਲਜਿੰਦਰ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਤਹਿਸੀਲ ਫੂਲ ਆ ਹਨਾ, ਨੇੜੇ ਪਿੰਡ।
ਇੱਧਰ ਸਰਾਰਪੁਰ ਰਹਿੰਦਾ, ਇੱਧਰ ਗੁੰਮਟੀ ਭਗਤਾ, ਵਿਚਾਲੇ ਹੀ ਆਪਣਾ ਪਿੰਡ।
ਕੰਟੈਕਟ ਨੰਬਰ ਬੋਲ ਦਿਓ ਜੱਸੇ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਸੇ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ ਬਾਈ, ਟੌਪ ਬਰੀਡ, ਕਿਹੜਾ ਸੂਆ ਸੂਈ?
ਪਹਿਲਾ ਸੂਆ ਸੂਈ ਆ ਬਲਜਿੰਦਰ।
ਪਹਿਲਾ ਸੂਆ।
ਹਾਂ, ਕੱਲ ਹੱਥ ਨੇ ਤਿੰਨ ਕੁ ਵਜੇ ਦੀ ਸੂਈ ਵੀ ਆ।
ਤੇ ਕਦੋਂ ਸੂਈ ਹੈ ਜੱਸੇ? ਠੀਕ ਆ।
ਹਾਂ,
ਤੇ ਬੱਚਾ ਮਗਰ ਕੀ ਆ ਗਿਆ?
ਬੱਚਾ ਹੈਗਾ।
ਬੱਚਾ ਵੱਸਾ ਆ ਗਿਆ।
ਹਾਂ,
ਠੀਕ ਆ। ਤੇ ਕਿੰਨਾ ਕੁ ਬੋਲਾ ਕੱਢਿਆ ਵਾ ਜੱਸੇ ਫਿਰ?
ਬੋਲਾ ਤਿੰਨ ਕੁ ਕਿਲੋ ਰਾਤ ਕੱਢਤਾ ਸੀ, ਢਾਈ ਤਿੰਨ ਕਿਲੋ ਤੜਕੇ ਕੱਢਤਾ।
ਊਂ ਠੰਡੀ ਸੀ ਲਾ ਬਾਈ?
ਹਾਂ ਹਾਂ, ਠੰਡੀ ਆ।
ਤੇ ਜੇਰ ਵਗੈਰਾ ਓਕੇ ਆ?
ਜੇਰ ਵਗੈਰਾ ਓਕੇ ਆ ਜਮਾ।
ਠੀਕ ਹੈ ਬਾਈ, ਜੇਰ ਵਗੈਰਾ ਬਾਈ ਕਹਿੰਦਾ ਓਕੇ ਆ।
ਵੀਡੀਓ ਹੈਗੀ ਆਪਣੇ ਕੋਲੇ, ਬਸ ਪਤਾ।
ਵੀਡੀਓ ਬਾਈ ਕੋਲੇ ਹੈਗੀ ਆ, ਬਣੀ ਵੀ ਆ, ਬਾਕੀ ਕੋਈ ਵੀਰ ਆਉਂਦਾ ਦੇਖ ਸਕਦਾ ਕਿ ਨਹੀਂ ਜੱਸਿਆ?
ਹਾਂ ਹਾਂ,
ਤੇ ਚੋਣ ਚਵਾ ਕਿਵੇਂ ਦਾ ਜੱਸੇ ਦਾ?
ਚੋਣ ਜਵਾਬ ਓਕੇ ਆ।
ਠੀਕ ਹੈ।
ਭਲਾਂ ਜ਼ਰੂਰ ਆ ਗਈਆਂ ਬੈਠ ਦੇ, ਤਾਂ ਹੀ ਕਰਦੀ ਆ ਪਰ ਉਹ ਡਰਦੀ ਆ ਦੇਖੋ ਕੈਮਰੇ ਤੋਂ।
ਹੂੰ, ਪਲਾਂ ਜ਼ਰੂਰ ਆ, ਕਿਉਂਕਿ ਪਲੂਣ ਸੂਈ ਆ, ਹੌਲੀ ਹੌਲੀ ਲੈ ਜਾਣੀ ਆ ਕਿ ਨਹੀਂ?
ਹਾਂ ਹਾਂ ਹਾਂ,
ਸਹੀ ਗੱਲ ਆ ਬਾਈ। ਲੇਵਾ ਦੇਖੋ, ਲੇਵਾ ਬੜਾ ਸੰਘਾ ਯਾਰ, ਸਫਾਈ ਦੇਖੋ ਲੇਵੇ ਦੀ।
ਲੇਵਾ ਦਾ ਬੜਾ ਸੋਹਣਾ ਹੈਗਾ।
ਬਾਕੀ ਥਾਣਾ ਚਲ ਦੱਸਿਆ ਕਹਿ ਸਕਦੇ ਆ ਬਾਈ ਗਲਾਸਾਂ ਵਰਗੇ ਹੈਗੇ।
ਹੂੰ, ਹਾਂ, ਗਲਾਸਾਂ ਵਰਗੇ ਥਣ।
ਹੂੰ, ਲੈ ਚੈੱਕ ਕਰ ਸਕਦੇ ਆ ਬਾਈ, ਥਣਾ ਦਾ ਸਾਈਜ਼ ਇੱਕ ਨੰਬਰ, ਬਹੁਤ ਸੋਹਣਾ। ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਜਿਵੇਂ ਯਾਰ ਪਲੂਣ ਸੂਈ ਆ, ਥਣ ਬੜਾ ਨਹੀਂ ਚੰਗਾ।
ਹਾਂ, ਜਿਵੇਂ ਮਰਜ਼ੀ ਕੋਈ ਬਾਤ। ਥਣ ਬਾਹਲਾ ਚੰਗਾ, ਥੋੜੀ ਭਲਾਂ ਕਰਕੇ ਨਾ ਸਾਨੂੰ ਵੀ ਬਹੁਤ ਚੰਗਾ ਸੀ। ਹੂੰ, ਬਾਕੀ ਵੱਡੀ ਬੁੱਢੀ ਬਾਹਲੀ ਆ ਬੜ ਯਾਰ, ਛੋਟੀ ਨਾ ਮੰਨੇ
ਹੂੰ, ਸਹੀ ਗੱਲ ਆ, ਥਣ ਵੀ ਚੰਗਾ, ਸਹੀ ਗੱਲ ਆ। ਨਾਲੇ ਗੱਲ ਹੋਰ ਆ, ਵਜਨ ਨਹੀਂ ਮਿਲਦਾ ਦੱਸਿਆ ਨਾ।
ਨਾ, ਵਜਨ ਵਜਨ ਫੁੱਲ ਆ ਵੱਡੀ।
ਮੈਨੂੰ ਲੱਗਦਾ ਹਜੇ ਐਂ ਲੱਗਦਾ ਜਿਵੇਂ ਸੂਣਾ ਹੁੰਦਾ ਇਹਨਾਂ ਦੁਬਾਰੇ, ਕੋਈ ਚੱਕਰ ਹੀ ਨਹੀਂ।
ਹਾਂ, ਦੇਖ ਫੇਰ
ਲੈ ਕੁਆਲਿਟੀ ਦੇਖੋ, ਬਾਕੀ ਰੰਗ ਢੰਗ ਅਸਲ ਨਵਾਂ ਹਾਣਾ ਹਨਾ।
ਨਵਾਂ ਹਾਣਾ
ਹੂੰ, ਤੋਰਾ ਤਾਰਾ ਫੁੱਲ ਵਜਨ ਵਾਲੀ, ਪਲੀ ਸਮੀ ਚੰਗੀ। ਤੇ ਜੱਸੇ ਕਿੰਨਾ ਕੁ ਦੁੱਧ ਪਾ ਦੂ ਬਈ ਐਸਟੀਮੇਟ ਜਾ?
ਤੇ ਮੇਰੇ ਅਠਾਰਾਂ ਉੱਨੀ ਕਿਲੋ ਦੁੱਧ ਬੈਠ ਨੂੰ ਕੀ ਬਾਹਲਾ ਹੈਗਾ,
ਹੂੰ,
ਵੀਹ ਕਿਲੋ ਪਾ ਦੇ, ਵੀਹ ਕਿਲੋ, ਬਾਕੀ ਸੇਵਾ ਸੰਭਾਲ ਦੇ ਹਿਸਾਬ ਚ ਆ ਯਾਰ ਅਗਲੇ ਦੇ, ਠੀਕ ਹੈ ਨਾ।
ਠੀਕ ਆ। ਤੇ ਜੱਸਿਆ ਫਿਰ ਮੁੱਲ ਕੀ ਰਹੂ ਇਹਦਾ?
ਬੱਚੇ ਦਾ ਕਰਦੀ ਆ ਬੜ। ਮੁੱਲ ਇਹਦਾ ਆਪਾਂ ਬਾਹਲਾ ਨਹੀਂ ਕਰਨਾ, ਦੇਣ ਲੈਣ ਹੀ ਕਰਨਾ ਆਪਾਂ, ਬਾਹਲੀ ਭਕਾਈ ਜੀ ਗੱਲ ਵਾਲੀ ਕਰਨੀ ਨਹੀਂ ਕਰਨੀ।
ਹਾਂ, ਕਿੰਨਾ ਦੇਣ ਲੈ? ਹੂੰ, ਬਾਹਠ
ਬਾਹਠ ਹਜ਼ਾਰ ਦੀ ਬੱਚੀ ਦੇ ਦਾਂਗੇ। ਹਾਂ,
ਚੱਕੋ ਬਈ, ਲੈਣ ਦੇਣ ਮੁੱਲ ਹੀ ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਬੱਸੀ ਆਪਾਂ ਦੇ ਦਿਆਂਗੇ।
ਚੌੜੀ ਚੂੜੀ ਬਾਹਲੀ ਹੈਗੀ ਬਾੜਾ, ਪਲੀ ਵੀ ਬਾਹਲੀ ਹੈਗੀ, ਨਹੀਂ ਆਏ ਬਾਹਲੀ ਚੌੜੀ ਚੌੜੀ ਆ ਇੱਥੋਂ।
ਸਹੀ ਗੱਲ ਆ, ਭਲੀ ਵੀ ਭਲੀ ਆ, ਬਾਕੀ ਬੇਲ ਬੂਲ ਬਹੁਤ ਆ। ਹੂੰ,
ਇੱਥੇ ਕੋਲੋਂ ਦਿਖਾ ਦੇ ਬਾੜਾ, ਆਪਣੇ ਬਰਾਬਰ ਆਉਂਦੀ ਹੈ ਯਾਰ।
ਮੈਂ ਕਹਣਾ ਕਿਆ ਬਾਤ ਆ, ਲੈ ਬਰਾਬਰ ਆਉਂਦੀ ਆ।
ਹੂੰ, ਲੇਵਾ ਲੂਵਾ ਬਾਹਲਾ ਸੋਹਣਾ ਹੈਗਾ।
ਹੂੰ, ਤੇ ਧਾਰਾਂ ਮਾਰੋਗੇ ਜੱਸੇ?
ਹਾਂ ਹਾਂ ਹਾਂ,
ਧਾਰਾਂ ਬਾਈ ਮਾਰ ਦੋ, ਧਾਰਾਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ ਕਰਮ ਵਾਲੇ ਦੀਆਂ।
ਰੋ
ਠੰਡੀ ਠੰਡੀ ਬਹੁਤ ਆ ਜੱਸੇ ਨਾ।
ਠੰਡੀ ਠੁੰਡੀ ਤਾਂ ਬਾਹਲੀ ਨਹੀਂ ਹੈ ਯਾਰ,
ਹੂੰ, ਲੈ ਬਾਈ ਚੋਣ ਚਵਾ ਬਹੁਤ ਚੰਗਾ ਯਾਰ ਨਾ।
ਚੋਣ ਤਾਂ ਬਾਹਲਾ ਚੰਗਾ ਲੱਗਾ।
ਹੂੰ, ਕਿਆ ਬਾਤ ਆ।
ਲੈ
ਲੈ ਬਾਈ ਚਵਾਈ ਚਵਾਈ ਦੇਖ ਸਕਦੇ ਹੋ ਇੱਕ।
ਕੋਈ ਚੱਕਰ ਨਹੀਂ ਆ।
ਹੂੰ, ਸਹੀ ਗੱਲ ਆ। ਲੈ ਇਹ ਨਿਬੜਨ ਵਾਲੀ ਚਵਾਈ ਲੱਗੀ ਵੀ ਆ ਨਾ।
ਹਾਂ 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 ਹਾਂ। ਭਾਲ ਜ਼ਰੂਰ ਹੈਗੀ ਯਾਰ, ਬਸ ਭਾਲ ਕਰਕੇ ਹੀ ਆ।
ਹੂੰ, ਥੋੜਾ ਭਾਲਦਾ ਕਰਕੇ ਆ ਬਾਈ।
ਭਾਲ ਦਾ ਕਰਕੇ ਹੀ ਆ।
ਹੂੰ, ਹੈ ਤਾਂ ਮੋਟਰ ਵਾਲਾ ਕੰਮ ਹੀ ਆ ਜੱਸਿਆ ਨਾ।
ਇਹਦਾ ਚੋਣ ਬੜਾ ਸੋਹਣਾ ਹੈਗਾ ਤੂੰ। ਹਾਂ, ਕੋਈ ਚੱਕਰ ਨਹੀਂ। ਲੈ ਹੁਣ ਮਗਰ ਦੀ ਕੱਢਣ ਲੱਗ ਗਿਆ।
ਕਿਆ ਬਾਤ ਹੈ ਯਾਰ,
ਕੁਛ ਨਹੀਂ ਕਹਿੰਦੀ ਲੈ।
ਕਹਿਣਾ ਕੁਛ ਨਹੀਂ ਹੈ ਨਾ।
ਨਾ, ਕੋਈ ਚੱਕਰ ਹੀ ਨਹੀਂ।
ਲੈ ਬਈ ਜਿੱਧਰ ਦੀ ਮਰਜ਼ੀ ਬਹਿ ਜਾ, ਕਰਮਾਂ ਨੂੰ ਕੋਈ ਦਿੱਕਤ ਹੀ ਨਹੀਂ ਯਾਰ।
ਨਾ ਨਾ ਨਾ, ਕੋਈ ਵਾਸਤਾ ਨਹੀਂ।
ਹੂੰ, ਸਹੀ ਗੱਲ ਆ। ਇੱਕ ਨੰਬਰ ਕਰਮਾਂ ਵਾਲੇ ਨੂੰ ਚੋਣ ਲੱਗਿਆ ਵਾ। ਬਾਕੀ ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਬੈੜ ਦੇ ਹਿਸਾਬ ਨਾਲ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।